ਪਿਛਲੇ ਦਿਨੀ ਮੁਹਾਲੀ ਦੇ ਵਿੱਚ ਮੋਮੋਜ਼ ਦੇ ਵਿੱਚ ਜਾਨਵਰਾਂ ਦਾ ਮਾਂਸ ਪਾਇਆ ਗਿਆ ਸੀ, ਤਾਂ ਹੁਣ ਸ਼ਹਿਰ ਦੇ ਵਿੱਚ ਸਿਹਤ ਵਿਭਾਗ ਵੀ ਸਰਗਰਮ ਹੋ ਗਿਆ ਹੈ। ਤਾਂ ਦੱਸਦੇ ਕਿ ਮੁਹਾਲੀ ਦੇ ਵਿੱਚ ਮੋਮੋਜ਼ ਫੈਕਟਰੀ ਦੇ ਵਿੱਚ ਨਾਨ ਵੈਜ ਮੋਮੋਜ਼ ਦੇ ਵਿੱਚ ਚਿਕਨ ਦੀ ਥਾਂ ਕੁੱਤੇ ਬਿੱਲੀਆਂ ਦਾ ਮਾਂਸ ਭਰਨ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹੁਣ ਹੋਰ ਸੇਫਟੀ ਵਿਭਾਗ ਨੇ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਵੇਚਣ ਵਾਲੀਆਂ ਦੁਕਾਨਾਂ ਦੀ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਿਹਤ ਵਿਭਾਗ ਦੇ ਵੱਲੋਂ ਖਾਣ ਪੀਣ ਦੀਆਂ ਚੀਜ਼ਾਂ ਵਾਲੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਅ, ਟੀਮ ਨੂੰ ਦੇਖ ਕੇ ਦੁਕਾਨਦਾਰ ਘਬਰਾ ਗਏ ਨੇ, ਤਾਂ ਕੁਝ ਆਪਣੇ ਕਾਊਂਟਰ ਛੱਡ ਕੇ ਚੁੱਪਚਾਪ ਉੱਥੋਂ ਨਿਕਲਦੇ ਵੀ ਨਜ਼ਰ ਆਏ ਨੇ। ਪਰ food safety commissioner doctor G S Pannu ਨੇ ਕਿਹਾ ਕਿ ਉਹ ਅੱਜ ਆਪਣੀ ਟੀਮ ਦੇ ਨਾਲ ਖਾਣ ਪੀਣ ਵਾਲੀਆਂ ਚੀਜ਼ਾਂ ਬਣਾਉਣ ਅਤੇ ਵੇਚਣ ਵਾਲੀਆਂ ਦੁਕਾਨਾਂ ਨੂੰ ਸਿਰਫ ਹਦਾਇਤ ਅ, ਦੇਣ ਦੇ ਲਈ ਆਏ ਨੇ ਕਿ ਸਾਫ਼ ਸਫਾਈ ਦਾ ਖਾਸ ਧਿਆਨ ਰੱਖਣ ਅਤੇ ਕਿਸੇ ਵੀ ਤਰ੍ਹਾਂ ਦੀ ਹਾਨੀਕਾਰਕ ਜਾਂ ਗਲਤ ਚੀਜ਼ ਅ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਨਾ ਮਿਲਾਉਣ। ਤਾਂ ਉਹਨਾਂ ਨੇ ਕਿਹਾ ਕਿ ਚੈਕਿੰਗ ਜਿਹੜੀ ਹੈ ਇਸੇ ਤਰ੍ਹਾਂ ਅੱਗੇ ਵੀ ਰੂਟੀਨ ਦੇ ਵਿੱਚ ਜਾਰੀ ਰੱਖੀ ਜਾਏਗੀ।
ਅਸੀਂ ਸਾਡੇ ਮਾਨਯੋਗ ਅ, ਸਿਹਤ ਮੰਤਰੀ ਪੰਜਾਬ ਤੇ ਸਾਡੇ ਕਮਿਸ਼ਨਰ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ, ਉਹਨਾਂ ਦੀਆਂ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਆ ਅਸੀਂ ਜੋ ਵੀ ਖਾਣ ਪੀਣ ਦੀਆਂ ਵਸਤੂਆਂ ਰੇਹੜੀਆਂ ਫੜੀਆਂ ਤੇ ਜਾਂ ਫਾਸਟ ਫੂਡ ਆਦਿ ਵੇਚਿਆ ਜਾ ਰਿਹਾ ਹੈ, ਉਹਨਾਂ ਦੀ ਜਿਹੜੀ ਆ ਅਸੀਂ ਜਿਹੜੀ ਆ ਇੰਸਪੈਕਸ਼ਨ ਕਰ ਰਹੇ ਆ। ਇਸ ਦੌਰਾਨ ਜੇ ਕੋਈ ਉੱਥੇ ਕੋਤਾਹੀ ਪਾਈ ਜਾਂਦੀ ਆ ਤੇ ਉਹ ਜਿਹੜਾ ਆ ਫੂਡ ਸੇਫਟੀ ਸਟੈਂਡਰਡ ਐਕਟ ਦੀ ਜਿਹੜੀ ਆ ਉਹ ਅਸੀਂ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਮੈਂ ਡਾਕਟਰ ਜੀ ਐਸ ਪੰਨੂ, ਸਹਾਇਕ ਕਮਿਸ਼ਨਰ ਫੂਡ ਗੁਰਦਾਸਪੁਰ, ਮੇਰੇ ਨਾਲ ਮੇਰੇ ਫੂਡ ਸੇਫਟੀ ਅਫਸਰ ਮਿਸਟਰ ਅਮਨ ਵਿਰਦੀ ਜੀ ਤੇ ਮੈਡਮ ਸਿਮਰਤ ਕੌਰ ਜੀ। ਅਸੀਂ ਜਿਹੜਾ ਆ ਸਾਰੀਆਂ ਜਿੰਨੀਆਂ ਵੀ ਰੇਹੜੀਆਂ ਫੜੀਆਂ ਇੱਥੇ ਸਾਡੇ ਏਰੀਏ ਦੇ ਵਿੱਚ ਲੱਗ ਰਹੀਆਂ ਆ, ਉਹਨਾਂ ਦੀ ਜਿਹੜੀ ਆ ਚੈਕਿੰਗ ਕਰ ਰਹੇ ਆ। ਜੇ ਕਿਤੇ ਉਹਨਾਂ ਦੀ ਸਾਫ਼ ਸਫਾਈ ਦਾ, ਜੇ ਕਿਤੇ ਉਹਨਾਂ ਦੇ ਆਪਣੇ ਸਰੀਰ ਦੀ ਸਫਾਈ ਦਾ, ਜਾਂ ਜਿੱਥੇ ਉਹ ਆਪਣਾ ਜਿਹੜਾ ਸਮਾਨ ਬਣਾਉਂਦੇ ਆ, ਉਹ ਸਾਰਾ ਕੁਝ ਜਿਹੜਾ ਹੈ ਚੈੱਕ ਕਰ ਰਹੇ ਆ। ਜੇਕਰ ਉੱਥੇ ਕੋਈ ਜਿਹੜੀ ਆ ਕੋਤਾਹੀ ਪਾਈ ਜਾਂਦੀ ਆ ਤੇ ਅਸੀਂ ਜਿਹੜੀ ਜੋ ਵੀ ਫੂਡ ਸੇਫਟੀ ਐਕਟ ਦੇ ਬਣਦੀ ਕਾਰਵਾਈ ਉਹ ਅਮਲ ਵਿੱਚ ਲਿਆਵਾਂਗੇ। ਉਹਨਾਂ ਨੂੰ ਮੈਂ ਤੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਆ ਆਪਣੇ ਸਾਰੇ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਵੱਲੋਂ ਕਿ ਜੋ ਵੀ ਚੀਜ਼ ਤੁਸੀਂ ਤਿਆਰ ਕਰਕੇ ਲੋਕਾਂ ਨੂੰ ਵੇਚਦੇ ਆ, ਪਹਿਲਾਂ ਇਹ ਮਨ ਦੇ ਵਿੱਚ ਸੋਚੋ ਕਿ ਉਹ ਤੁਸੀਂ ਆਪ ਖਾ ਸਕਦੇ ਆ, ਜੇ ਉਹ ਆਪਣੇ ਬੱਚਿਆਂ ਨੂੰ ਖਵਾ ਸਕਦੇ ਆ। ਤੇ ਜੇਕਰ ਤੁਸੀਂ ਇਹ ਜੇ ਕਰ ਸਕਦੇ ਹੋ ਤੇ ਜਾਂ ਕਰੋਗੇ ਤੇ ਆਟੋਮੈਟਿਕਲੀ ਤੁਸੀਂ ਜਿਹੜੀ ਆ ਚੰਗੀ ਚੀਜ਼ ਬਣਾ ਕੇ ਵੇਚੋਗੇ। ਪਰ ਜੇ ਫਿਰ ਵੀ ਤੁਸੀਂ ਮਾੜੀ ਚੀਜ਼ ਕਿਸੇ ਨੇ ਵੀ ਬਣਾ ਕੇ ਵੇਚੀ, ਜੋ ਸਾਡੇ ਫੂਡ ਸੇਫਟੀ ਸਟੈਂਡਰਡ ਐਕਟ ਦੇ ਬਣਦੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ। ਇਹ ਚੈਕਿੰਗ ਸਾਡੀ ਪਹਿਲਾਂ ਵੀ ਜਿਹੜੀ ਸੀਗੀ ਚੱਲਦੀ ਸੀਗੀ, ਪਰ ਅਸੀਂ ਜਿਹੜਾ ਆ ਹੁਣ ਥੋੜੀਆਂ ਹੋਰ ਜਿਹੜੀਆਂ ਇਹ ਵਿਜ਼ਿਟ ਜਿਹੜੀਆਂ ਉਹ ਵਧਾਵਾਂਗੇ ਤਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਤੇ ਮਿਆਰੀ ਜਿਹੜਾ ਖਾਣ ਪੀਣ ਦਾ ਸਮਾਨ ਆ ਉਹ ਮੁਹੱਈਆ ਹੋ ਸਕੇ। ਡਿਪਾਰਟਮੈਂਟ ਵੱਲੋਂ ਇਹੀ ਖਾਸ ਹਦਾਇਤਾਂ ਨੇ ਕਿ ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਣਾ ਆ। ਜਿਹੜੀ ਜਗ੍ਹਾ ਤੇ ਤੁਸੀਂ ਚੀਜ਼ ਬਣਾਉਂਦੇ ਆ ਉੱਥੇ ਸਾਫ਼ ਸਫਾਈ ਹੋਣੀ ਚਾਹੀਦੀ ਆ। ਜਿਹੜਾ ਰਾਅ ਮਟੀਰੀਅਲ ਤੁਸੀਂ ਵਰਤਦੇ ਆ ਉਹ ਚੰਗੀ ਕੁਆਲਿਟੀ ਦਾ ਹੋਣਾ ਚਾਹੀਦਾ ਤਾਂ ਕਿ ਉਹਦੀ ਚੰਗੀ ਚੀਜ਼ ਬਣ ਸਕੇ। ਜੇ ਤੁਸੀਂ ਇੰਜ ਕਰੋਗੇ ਤੇ ਸਾਰਾ ਆਪਣਾ ਕਾਰੋਬਾਰ ਚੰਗੇ ਤਰੀਕੇ ਨਾਲ ਕਰੋਗੇ, ਨਹੀਂ ਤੇ ਜੋ ਵੀ ਸਾਡੇ ਫੂਡ ਸੇਫਟੀ ਸਟੈਂਡਰਡ ਐਕਟ ਦਾ ਤੇ ਜੋ ਸਾਡੀ ਜਿਹੜੇ ਡਿਪਾਰਟਮੈਂਟ ਵੱਲੋਂ ਹਦਾਇਤਾਂ ਹੋਣਗੀਆਂ, ਉਹਨਾਂ ਦੀ ਇਨ ਬਿਨ ਜਿਹੜੀ ਆ ਪਾਲਣਾ ਕੀਤੀ।
Sky News Punjab ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।